66000 ਰੁਪਇਆ ਗੁਰਚਰਨ ਸਿੰਘ ਦਾ ਜੀ। ਹੈਂ? 67000 ਰੁਪਇਆ ਪਰਮਜੀਤ ਸਿੰਘ ਦਾ ਜੀ। ਹੈਂ? 70। ਗੁਰਚਰਨ ਸਿੰਘ ਦਾ 70,000 ਰੁਪਇਆ ਕਰ ਦਿਓ ਜੀ।
70,500।
ਹੈਂ?
70,500।
ਕਿਸ਼ਨਗੜ੍ਹ ਸੋਸਾਇਟੀ ਦੇ ਵਿੱਚ।
ਕਿਹੜਾ ਜ਼ਿਲ੍ਹਾ, ਕਿਹੜਾ ਪੈਂਦਾ ਬਈ ਇੱਥੇ?
ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ।
ਇਹਦਾ 50,000 ਰੁਪਇਆ ਰੇਟ ਰੱਖਿਆ ਜੀ।
ਇਹ ਆਪਣਾ ਉਹ ਚੌਕਰ ਆ।
ਚੌਪਰ। ਕੀ ਵੱਜਦਾ ਇਹ?
ਪੈਡੀ ਮਲਚਰ ਆ ਜੀ।
ਪੈਡੀ ਮਲਚਰ।
ਹਾਂਜੀ।
ਲਓ ਜੀ।
ਲਓ ਜੀ।
ਕਿੰਨੀ ਮਾਡਲ ਆ ਜੀ ਇਹ?
18 ਹੀ ਹੈ। 18, 50,000 ਕੀਮਤ।
50,000 ਰੁਪਇਆ ਕੀਮਤ ਰੱਖੀ ਹੈ ਜੀ ਇਹਦੀ।
ਠੀਕ ਹੈ ਜੀ। ਲਓ ਜੀ ਵੀਰੇ, ਪੈਡੀ ਮਲਚਰ, 50,000 ਰੁਪਿਆ ਜਿਹਦੀ ਕੀਮਤ ਰੱਖੀ ਆ ਤੇ ਸ਼ਕਤੀਮਾਨ ਕੰਪਨੀ ਦਾ, ਸ਼ਕਤੀਮਾਨ ਦਾ। ਲਓ ਜੀ, ਦੇਖਦੇ ਆ ਕਿੱਥੋਂ ਲੈ ਕੇ ਬੋਲੀ।
ਗੁਰਚਰਨ ਸਿੰਘ ਹਾਕਮ ਸਿੰਘ ਦਾ 51,000 ਰੁਪਇਆ ਜੀ। ਗੁਰਚਰਨ ਸਿੰਘ ਹਾਕਮ ਸਿੰਘ ਦਾ ਜੀ।
51,000 ਰੁਪਿਆ ਲਾਤਾ ਬਾਈ ਨੇ।
ਹਾਕਮ ਸਿੰਘ ਜੀ।
ਬੋਲੀ ਸ਼ੁਰੂ ਹੋਈ ਸੀ।
ਉਹ ਲਾ ਦਿਓ ਹੁਣ ਹੋਰ, ਥੋੜੇ ਘਣੇ ਤਾਂ ਬਣਾਇਆ ਕਰੋ ਉੱਥੇ ਨਾ।
ਬੋਲੋ ਜੀ। ਗੁਰਚਰਨ ਸਿੰਘ ਹਾਕਮ ਸਿੰਘ, 51,000 ਰੁਪਇਆ ਜੀ। ਬੋਲੋ ਪੁੱਤਰੋ, ਸਿਕਿਉਰਿਟੀ ਭਰੀ ਆ, ਬੋਲਦਾ ਕੋਈ ਹੈ ਹੀ ਨਹੀਂ। ਹਾਂ, 55.5। ਕੀ ਨਾਂ ਜੀ ਆਪਣਾ? ਹੈਂ? ਪਰਮਜੀਤ ਸਿੰਘ, 55,500 ਰੁਪਇਆ ਜੀ। ਗੁਰਚਰਨ ਸਿੰਘ ਹਾਕਮ ਸਿੰਘ, 55,000 ਰੁਪਇਆ ਜੀ।
ਇਹ ਸ਼ਰਤਾਂ ਦਊ ਜੀ।
ਹੈਂ? ਕ੍ਰਾਸ ਜੀ? ਕ੍ਰਾਸ ਟੁੱਟਿਆ ਹੋਇਆ ਜੀ, ਕ੍ਰਾਸ ਟੁੱਟਿਆ ਹੋਇਆ, ਯਾਨੀ ਉਹਦੇ ਦੋਨੇ ਪਾਸੇ ਮੂੰਹ ਹੈ ਨਹੀਂ, ਦੇ ਦੇਂਗੇ, ਉਹ ਦੇ ਦੇਂਗੇ, ਉਹ ਦੇ ਦੇਂਗੇ, ਉਹ ਪਿਆ ਟੁੱਟਿਆ ਹੋਇਆ।
55.5।
55,500 ਜੀ ਪਰਮਜੀਤ ਸਿੰਘ।
ਚੱਲੀਏ ਬੋਲੀ ਹੈ ਨਾ।
60 ਕਰ ਦਿਓ ਜੀ ਗੁਰਚਰਨ ਸਿੰਘ ਹਾਕਮ ਸਿੰਘ ਦਾ ਜੀ। 60,500 ਕਰ ਦਿਓ ਜੀ ਪਰਮਜੀਤ ਸਿੰਘ ਦਾ। ਗੁਰਚਰਨ ਸਿੰਘ ਹਾਕਮ ਸਿੰਘ ਦਾ 65,000 ਰੁਪਇਆ ਕਰ ਦਿਓ ਜੀ।
ਅੜ ਗਈ ਬੋਲੀ, ਫਸ ਗਈ।
ਹੈਂ?
65,500 ਜੀ।
ਕਿੰਨਾ ਜੀ? 65,500। ਪਰਮਜੀਤ ਸਿੰਘ ਦਾ 65,500 ਕਰ ਦਿਓ ਜੀ। ਹੈਂ? 66,000 ਰੁਪਇਆ ਗੁਰਚਰਨ ਸਿੰਘ ਦਾ ਜੀ। ਹੈਂ? 67,000 ਰੁਪਇਆ ਪਰਮਜੀਤ ਸਿੰਘ ਦਾ ਜੀ। ਹੈਂ? 70। ਗੁਰਚਰਨ ਸਿੰਘ ਦਾ 70,000 ਰੁਪਇਆ ਕਰ ਦਿਓ ਜੀ।
70,500।
ਹੈਂ?
70,500।
ਪਰਮਜੀਤ ਸਿੰਘ ਦਾ 70,500 ਕਰ ਦਿਓ ਜੀ। ਅਜੇ 10 ਬੰਦੇ ਖੜੇ ਆ। ਪਰਮਜੀਤ ਸਿੰਘ ਦਾ 70,500 ਹੋ ਗਿਆ ਜੀ।
ਬਾਬਾ ਜੀ, ਮਾੜਾ ਜਿਹਾ ਪਿੱਛੇ, ਵਿੱਚ।
ਪਰਮਜੀਤ ਸਿੰਘ ਦਾ 70,500 ਰੁਪਇਆ ਹੋ ਗਿਆ ਜੀ। ਦੇਖੋ ਵੀ ਜੇ ਕੋਈ ਹੋਰ ਹੈਗਾ ਬੋਲੀ ਦੇਣ ਵਾਲਾ।
ਹਾਂ,
ਕੰਮ ਬਾਹਰ ਨਾ ਜਾਵੇ ਕੋਈ, ਕੋਈ ਨਹੀਂ ਹੁੰਦਾ।
ਲੱਗੇ ਜੀ 1 2 3 ਕਰਨ, ਜੇ ਕੋਈ ਬੋਲੀ ਵਾਲਾ ਹੈਗਾ ਤਾਂ। 70,500 ਰੁਪਈਆ ਜੀ ਪਰਮਜੀਤ ਸਿੰਘ ਦਾ ਹੈਗਾ। 70,500 ਪਰਮਜੀਤ ਸਿੰਘ ਇੱਕ, 70,500 ਪਰਮਜੀਤ ਸਿੰਘ ਦੋ। ਹਾਂ, 75,000 ਰੁਪਈਆ ਹੋ ਗਿਆ ਜੀ ਗੁਰਚਰਨ ਸਿੰਘ ਦਾ।
75,500 ਹੋ ਗਿਆ ਇਧਰ।
500।
ਪਰਮਜੀਤ ਸਿੰਘ ਦਾ 75,500 ਹੋ ਗਿਆ ਜੀ।
ਲਓ ਜੀ।
ਹੌਲੀ ਹੌਲੀ ਰਾਸੀ ਹੋਣਾ ਇਹਨੂੰ, ਕੋਈ ਬੇਫਿਕਰ ਹੈ।
ਗਾਸੋ ਗਾਸੋ।
ਇਹਦਾ ਤਾਂ 75 ਹੋ ਗਿਆ ਬਾਈ, ਬੋਲੂਗਾ 500।
ਇਹ ਤਾਂ 500 ਬੋਲਦਾ, 75,500, 75,500 ਪਰਮਜੀਤ ਸਿੰਘ ਜੀ।
ਇਹ ਬੋਲੀ ਚਾਹੀਦੀ 500।
75,501 ਜੀ ਪਰਮਜੀਤ ਸਿੰਘ। 75,500 ਪਰਮਜੀਤ ਸਿੰਘ ਜੀ ਦੋ। ਹਾਂ, ਦੇਖ ਲਓ ਜੀ ਕਿਸੇ ਨੇ ਹੋਰ ਪਾਉਣਾ ਤਾਂ।
ਕੀ ਕਰਾਉਣਾ ਹੈ, ਆਪਾਂ ਕੁਤਰਿਆ ਕਰਾਂਗੇ ਝੋਨਾ।
75,503।
ਲਓ ਜੀ।
ਪਰਮਜੀਤ ਸਿੰਘ ਦੇ ਨਾਂ ਤੇ ਹੋ ਗਈ ਜੀ ਬੋਲੀ।
ਬਹੁਤ ਬਹੁਤ ਮੁਬਾਰਕ ਹੈ ਜੀ। ਕਿਹੜਾ ਪਿੰਡ ਹੈ ਜੀ?
ਵਧਾਈਆਂ।
ਕਿਹੜਾ ਪਿੰਡ ਹੈ ਬਾਈ? ਬੁੱਗੀਪੁਰ।
ਬੁੱਗੀਪੁਰਾ ਜੀ।
ਹਾਂਜੀ, ਚਲੋ ਜੀ ਅਗਲਾ ਕਿਹੜਾ ਜੀ?
ਇਹਦੀ ਕੀਮਤ 6000 ਰੁਪਏ ਰੱਖੀ ਹੈ ਜੀ। ਕੱਲੀ ਮਸ਼ੀਨ ਆ।
ਕੀਮਤ 6000।
6000 ਰੁਪਏ ਜੀ। ਕੀਮਤ ਰੱਖੀ ਇਹਦੀ 6000 ਰੁਪਏ, ਕੱਲੀ ਮਸ਼ੀਨ ਆ।
ਇਹ ਰੋਟਾਵੇਟਰ ਦੀ
ਰੋਟਾਵੇਟਰ ਦੀ 7 ਫੁੱਟੇ ਦੀ ਮਸ਼ੀਨ ਆ ਜੀ। 6000 ਰੁਪਏ ਕੀਮਤ ਰੱਖੀ ਹੈ ਜੀ ਇਹਦੀ। ਵਜਨ 1.5 ਕੁਆਂਟਲ ਦੇ ਨੇੜੇ ਆ ਇਹਦਾ। ਹਾਂ, ਚਲੋ 6000 ਰੁਪਿਆ ਭਾਈ, ਦੇਣੀ ਆ ਬੋਲੀ ਕਿਸੇ ਨੇ? 6000 ਰੁਪਿਆ ਇੱਕ, 6000 ਰੁਪਿਆ ਦੋ, 6000 ਰੁਪਿਆ ਤਿੰਨ, ਬੋਲੀ ਕੈਂਸਲ।
ਲੈਂਦਾ ਕੋਣ? ਸੋਸਾਇਟੀ 'ਚ ਹੀ ਰਹਿ ਗਿਆ ਬਈ ਆ ਕਰਮ ਵਾਲਾ ਸੰਦ।
ਹਾਂ, ਨਹੀਂ, ਠੀਕ ਹੈ ਗੱਲ।
ਇਹ ਸੋਸਾਇਟੀ 'ਚ ਹੀ ਰਹਿ ਗਿਆ।
ਕੈਂਸਲ।
ਮੈਂ ਕੱਲਾ ਆਹੀ ਰਹਿ ਗਿਆ ਜੀ ਹੁਣ?
ਹਾਂਜੀ ਹਾਂਜੀ, ਨਾਲ ਹੈ ਜੀ।
ਹੈ ਜੀ,
ਕਬਾੜ ਆ ਗਿਆ।
ਆਹੀ ਰਹਿ ਗਿਆ ਜੀ ਕੱਲਾ।
ਇਹਦਾ 32 ਰੁਪਏ ਕਿਲੋ ਦਾ ਰੇਟ ਰੱਖਿਆ ਜੀ ਅਸੀਂ।
34 ਰੁਪਏ ਹੋ ਗਿਆ।
ਕੀ ਨਾਂ ਹੈ ਜੀ?
ਆਸ਼ੂ।
ਆਸ਼ੂ ਨਿਰਮਲ, ਆਸ਼ੂ ਸਿੰਘ 34 ਰੁਪਏ ਕਰਦੇ ਜੀ। ਲਿਖ ਲਾ, ਲਿਖ ਲਾ, ਲਿਖ ਲਾ।
ਜੋ ਤੂੰ ਕਹਿੰਦੇ 35 ਲੈ ਤੇ ਦੂਜੇ ਨੂੰ ਕਹੀ ਜਾਣਾ।
34.5।
ਹਵਾ 'ਚ ਨਹੀਂ ਹੋਣਾਗਾ, 2000 ਰੁਪਏ ਜਮ੍ਹਾਂ ਕਰਾਉਣਾ ਸੀ ਉਦੋਂ। ਕਿਹਦਾ ਦੇ ਦੇ ਬੋਲੀ, ਬੋਲੀ ਦੇ ਬੋਲੀ।
ਤੇ ਬੋਲੀ 34.5।
34.5 ਲਖਵੀਰ ਸਿੰਘ ਬਈ।
ਲਓ ਜੀ, ਕਬਾੜ ਹੈ ਤੋਲ ਕੇ।
32 ਰੁਪਏ ਰੱਖਿਆ ਜੀ ਰੇਟ।
34.5।
34 ਰੁਪਏ ਆਸ਼ੂ ਦਾ ਜੀ। 34.5 ਰੁਪਏ ਲਖਵੀਰ ਦਾ ਜੀ। ਆਸ਼ੂ ਜੀ।
ਬੋਲੋ ਜੀ।
ਬਈ ਸੌਦਾ ਕੁਛ ਹੋਰ ਹੋਵੇ ਨਾ, ਇਹਦੇ ਤੇ ਤਾਂ ਖਰਚਾ ਪੈ ਜਾਂਦਾ, ਖਰਚਾ ਜਾਣਾ ਮੈਂ ਤਾਂ ਕੰਮ ਮੈਂ ਬਾਅਦ ਸੌਦਾ ਹੋਰ ਤਾਂ ਫੇਰ ਅਸੀਂ
ਅੱਗੇ ਜੀ, 34.5 ਤੋਂ ਅੱਗੇ।
34.5 ਤੋਂ ਅੱਗੇ ਬੋਲੋ ਜੀ।
ਆਜੂ ਦੇ ਕਰ ਦਿਓ 35 ਹੁਣ।
ਆਸ਼ੂ ਬੋਲੇ ਨਾ ਫੇਰ ਹੀ ਆ।
ਲੈ ਕੇ ਕਾਹ ਤੇ ਜਾਵਾਂਗੇ? ਕਰਦੇ 35 ਆਪੇ ਸਾਡੇ ਆਉਣਗੇ।
ਆਸ਼ੂ ਦਾ 35 ਜੀ।
ਦੁਬਾਰੇ ਬੋਲੀ ਬਾਪੂ ਖਿੱਚ ਕੇ ਜੇ।
35.5। ਲਖਵੀਰ ਸਿੰਘ ਦਾ 35.5 ਜੀ। ਲਖਵੀਰ ਸਿੰਘ ਦਾ 35.5 ਜੀ।
ਲਓ ਜੀ ਬਈ, 35.5 ਤੋਂ ਅੱਗੇ।
ਲਖਵੀਰ ਸਿੰਘ ਦਾ 35.5 ਜੀ।
ਛੇਤੀ ਕੰਮ ਨਿਬੜ ਜਾਂਦਾ, ਕੋਈ ਮੇਲਾ ਲੱਗੇ ਤਾਂ ਹੀ ਕੁਝ।
ਗੱਡੀ ਵਾਲੇ ਬੋਲਦੇ ਨਹੀਂ, ਕਿੱਧਰ ਗਏ ਹੁਣ? ਚੱਲ ਜਾਣਾ ਜੀ, ਲੈ ਕੇ ਜਾਣਾ ਇਹ ਤਾਂ।
ਲਖਵੀਰ ਸਿੰਘ ਦਾ 35.5 ਰੁਪਏ ਜੀ।
ਆਸ਼ੂ ਬੋਲ ਕਰੇ। ਗੱਡੀ ਹੈਗੀ ਹੁਣ ਤਾਂ ਬਾਂਗਾਂ ਕੋਲੇ ਹੋਵੇ।
ਲਖਵੀਰ ਸਿੰਘ ਦਾ 35.5 ਜੀ। ਲਖਵੀਰ ਸਿੰਘ ਦਾ 35.5 ਜੀ।
ਬਸ ਕਰਦੇ 1 2 3 ਯਾਰ।
ਲਖਵੀਰ ਸਿੰਘ ਦਾ 35.5 ਇੱਕ। ਲਖਵੀਰ ਸਿੰਘ ਦਾ 35.5 ਦੋ। ਦੇਖ ਲਓ ਜੇ ਹੁਣ ਕਹਿਣਾ ਤਾਂ ਕਰ ਦਈਏ। ਲਖਵੀਰ ਸਿੰਘ ਦਾ 35.5 ਤਿੰਨ।
ਲਓ ਜੀ, ਦੋਹਾਂ ਤੋਲ ਕੇ ਗਿਆ 35.5 ਰੁਪਏ ਕਿਲੋ।
ਰੇਟ ਕਿੰਨਾ
ਰੇਟ ਤਾਂ ਜਿੰਨੀ ਹੋਇਆ 35, 35.5 ਰੁਪਏ ਕਿਲੋ।
ਕਿਲੋਆਂ ਦੇ ਹਿਸਾਬ ਨਾਲ ਜਾਊ ਇਹਦਾ ਵੇਟ ਤਾਂ ਜਿੰਨਾ ਮਰਜ਼ੀ ਹੋਵੇ।
ਨਿਬੜ ਗਿਆ?
ਹਾਂਜੀ।
ਕੈ ਸੰਦ ਲੈ ਲੈ ਬਾਈ?
ਤਿੰਨ ਜੀ।
ਘਰ ਵਾਸਤੇ ਲੈਤਾ ਕਿ ਵੇਚਣ ਖਾਤਰ?
ਘਰ ਵਾਸਤੇ ਜੀ।
ਵਧੀਆ ਵਧੀਆ, ਵਧਾਈਆਂ ਬਾਈ।
ਸੁਪਰ ਸੀਡਰ ਲੈ ਲਿਆ, ਜ਼ੀਰੋ ਟਰਨ ਬਾਈ।
ਓਕੇ, ਠੀਕ ਹੈ, ਠੀਕ ਹੈ।
ਕਬਾੜ ਲੈ ਲਿਆ।
ਕਬਾੜ ਲੈ ਲਿਆ।
ਹਾਂਜੀ ਹਾਂਜੀ।
ਹੈਂ, ਪਿੰਡਾਂ ਵਾਲੇ ਵੀ ਕਹੋ ਹੋ ਗਏ, ਕਬਾੜੀਏ ਬਣ ਗਏ।
ਹਾਂ, ਪਿੰਡਾਂ ਵਾਲੇ ਵੀ ਕਬਾੜੀ ਬਣ ਗਏ। ਬਾਪੂ ਨੇ ਨਹੀਂ ਕੀ ਗੱਲ, ਜਿਹੜੀ ਚੀਜ਼ ਮਿਲ ਗਈ ਲੈ ਲਓ।
ਲੈ ਲਓ ਹੈਂ। ਨਹੀਂ, ਠੀਕ ਹੈ।
ਨਹੀਂ ਨਹੀਂ, ਠੀਕ ਹੈ ਗੱਲ। ਇੱਕ ਵਾਰ ਇੱਥੋਂ ਦੇ ਮਾੜੀ ਲੋਕੇਸ਼ਨ ਬੋਲੀ ਬਾਈ ਯਾਰ। ਇਹ ਕ੍ਰਿਸ਼ਨਗੜ੍ਹ।
ਹਾਂ, ਕਿਸ਼ਨਗੜ੍ਹ ਬਾਈ ਜੀ।
ਜ਼ਿਲ੍ਹਾ ਮੋਗਾ ਪੈਂਦਾ?
ਹਾਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਬਾਈ ਜੀ।
ਠੀਕ ਹੈ। ਸੋਸਾਇਟੀ ਦੇ ਵਿੱਚ ਬੋਲੀ ਤੀ?
ਹਾਂਜੀ, ਸੋਸਾਇਟੀ 'ਚ ਬੋਲੀ ਹੈ ਜੀ।
ਪੱਖਰਵੱਡ ਵੀ ਇਸ ਨੇ?
ਹਾਂਜੀ, ਪੱਖਰਵਾੜ ਵੀ ਅਸੀਂ ਕਹਿੰਦੇ।
ਠੀਕ ਹੈ, ਠੀਕ ਹੈ। ਲਓ ਜੀ, ਬੋਲੀ ਤੇ ਸੋਸਾਇਟੀ ਦੇ ਵਿੱਚ ਸੰਦ ਮੇਲਾ ਪੰਜ ਛੇ ਕੁ ਸੰਦ ਦੀ ਹੈ ਨਾ?
ਹਾਂਜੀ।
ਪੰਜ ਛੇ ਕੁ ਸੰਦਾਂ ਦੀ ਬੋਲੀ ਹੋਈ ਆ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਕਰ ਲਿਓ ਫੋਲੋ ਜੀ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।
ਇਹਨੂੰ ਵੀ ਕਹਿੰਦੇ ਹਨਾ 6-7 ਸਾਲ ਹੀ ਹੋਏ ਨੇ।
ਹਾਂ, 17 ਚ ਬਣੀ ਆ, ਮੰਨ ਵੀ 18 ਸੰਦ ਲਿੱਤੇ ਨੇ। ਹਾਂ। ਤੇ ਧੰਨਵਾਦ ਜੀ ਸਾਰੇ ਭਰਾਵਾਂ ਦਾ, ਜੁੜੇ ਰਹੋ ਵੀਡੀਓ ਦੇ ਨਾਲ।